ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਹੈ ਮੇਰੀ ਮਾਂ ਦੁੱਖੜਿਆਂ ਦੀ ਪੰਡ। ਮਾਂ ਬਹੁਤ ਬਿਮਾਰ ਰਹਿਣ ਲੱਗ ਪਈ ਸੀ। ਰੂਪੋਸ਼ੀ ਤੋਂ ਵਾਪਸ ਪਰਤਣ ਵੇਲੇ ਤਾਂ ਮਾਂ ਨੇ ਕਹਿ ਦਿੱਤਾ ਸੀ, ਪੁੱਤ ਹੁਣ ਮੇਰਾ ਕੁਛ ਨਹੀਂ ਦੁਖਦਾ, ਤੂੰ ਘਰ ਆ ਗਿਆ, ਮੈਨੂੰ ਸਬਰ ਆ ਗਿਆ। ਪਰ ਹੁਣ ਪਤਾ ਹੀ ਨਹੀਂ ਸੀ ਲੱਗਦਾ ਕਿ ਉਸ ਨੂੰ ਕਿਹੜਾ ਘੁਣ ਖਾ ਰਿਹਾ ਸੀ। ਉਸ ਨੂੰ ਪੇਟ ਵਿੱਚ ਕੋਈ ਭਿਆਨਕ ਰੋਗ ਲੱਗ ਗਿਆ ਸੀ। ਰਾਮਪੁਰਾ ਫੂਲ ਦੇ ਡਾਕਟਰਾਂ ਤੋਂ ਉਸ ਦਾ ਰੋਗ ਬੁੱਝਿਆ ਹੀ ਨਹੀਂ ਸੀ ਜਾ ਰਿਹਾ। ਅਖੀਰ ਮਾਂ ਨੂੰ ਅਸੀਂ ਚੰਡੀਗੜ੍ਹ ਪੀ ਜੀ ਆਈ ਵਿੱਚ ਦਾਖਲ ਕਰਵਾ ਦਿੱਤਾ। ਉੱਥੇ ਪਿੰਡ ਦੇ ਜਗੀਰਦਾਰ ਗੁਰਬਖਸ਼ ਸਿੰਘ ਦਾ ਪੋਤਰਾ, ਮੇਜਰ ਜਗਦੇਵ ਸਿੰਘ ਦਾ ਲੜਕਾ ਮਰਹੂਮ ਅਦੇਵਜੀਤ ਸਿੰਘ ਐਮ ਏ ਡੀ ਕਰ ਰਿਹਾ ਸੀ। ਉਸ ਨੇ ਡਾਕਟਰਾਂ ਨੂੰ ਕਹਿ ਕੇ ਮਾਂ ਦਾ ਬਹੁਤ ਹੀ ਉਚਿਤ ਓੜ-ਪੋੜ ਕੀਤਾ। ਮਾਹਿਰ ਡਾਕਟਰਾਂ ਨਾਲ ਉਸ ਨੇ ਸਾਡੀ ਜਾਣਕਾਰੀ ਕਰਵਾ ਦਿੱਤੀ ਸੀ। ਮੇਰਾ ਤਾਇਆ ਤੇ ਤਾਈ ਪੇਕੀ ਬੈਠੀ ਤਾਈ ਨੂੰ ਬਾਈ ਨਛੱਤਰ ਪਿੰਡ ਲੈ ਆਇਆ ਸੀ। ਨਾਨਾ ਮਰ ਗਿਆ ਸੀ, ਜਿਸ ਨੇ ਮੇਰੇ ਬਾਪ ਦੇ ਕਤਲ ਵੇਲੇ ਐਲਾਨ ਕੀਤਾ ਸੀ ਕਿ ਜਦੋਂ ਸਾਰੇ ਮਰ ਗਏ, ਇਕੱਠੀ ਹੀ ਮਕਾਨ ਲਾਹ ਆਵਾਂਗੇ। ਮਾਂ ਦੀ ਸੇਵਾ ਸੰਭਾਲ ਵਿੱਚ ਜੁਟ ਗਈ ਸੀ। ਮੇਰੇ ਤਾਏ ਨਾਲ ਉਸ ਦਾ ਪਤੀ-ਪਤਨੀ ਵਾਲਾ ਕੋਈ ਰਿਸ਼ਤਾ ਤਾਂ ਹੈ ਨਹੀਂ ਸੀ। ਦੋਵੇਂ ਸਰਾਂ ਵਿੱਚ ਇੱਕ ਕਮਰਾ ਲੈ ਕੇ ਰਹਿ ਰਹੇ ਸਨ। ਹੁਣ ਬਾਈ ਨਛੱਤਰ ਦੇ ਮੂੰਹੋਂ ਵੀ ਚਾਚੀ ਸ਼ਬਦ ਨਿਕਲਣ ਲੱਗ ਪਿਆ ਸੀ, ਜਿਵੇਂ ਉਸ ਦੇ ਮੂੰਹ ਵਿੱਚ ਗੁੜ ਦੀ ਰੋੜੀ ਪੈ ਗਈ ਹੋਵੇ ਤੇ ਉਹ ਗਾਹੇ ਬਗਾਹੇ ਚਾਚੀ ਦਾ ਪਤਾ ਲੈਣ ਆ ਜਾਂਦਾ ਸੀ। ਬੇਬੇ ਨੇ ਵੀ ਉਸ ਦੇ ਸਿਰ 'ਤੇ ਹੱਥ ਰੱਖ ਕੇ ਕਿਹਾ ਸੀ, ਬੱਸ ਪੁੱਤ, ਹੋ ਗਿਆ ਜੋ ਨਹੀਂ ਸੀ ਹੋਣਾ, ਕੁਦਰਤ ਦੇ ਹੱਥ ਵੱਸ ਸੀ ਸਾਰਾ ਕੁਛ। ਜੇ ਉਹ ਮੇਰਾ ਬਾਪ ਧੋਖਾ ਨਾ ਦਿੰਦਾ ਤਾਂ ਕਿਉਂ। ਮਾਂ ਦਾ ਗੱਚ ਭਰ ਆਇਆ ਸੀ। ਇੱਥੇ ਹੀ ਸਾਡੇ ਪਿੰਡ ਦੇ ਲਾਲਾ ਦੌਲਤ ਰਾਮ ਦਾ ਲੜਕਾ ਵੀ ਦਾਖਲ ਸੀ। ਉਸ ਦੇ ਪਰਿਵਾਰ ਦੇ ਜੀਅ ਵੀ ਸਾਡੇ ਵਾਲੇ ਕਮਰੇ ਵਿੱਚ ਹੀ ਰਹਿ ਰਹੇ ਸਨ। ਹੁਣ ਇੱਥੇ ਇਹਨਾਂ ਲੋਕਾਂ ਦੇ ਮਨਾਂ ਵਿੱਚ ਜਾਤ-ਪਾਤ ਵਾਲਾ ਕੋਈ ਵੀ ਫਰਕ ਨਜ਼ਰ ਨਹੀਂ ਸੀ ਆਉਂਦਾ। ਇੱਕੋ ਸਟੋਵ 'ਤੇ ਸਭ ਕੁਝ ਬਣਦਾ ਸੀ ਤੇ ਸਾਰੇ ਉਹਨਾਂ ਹੀ ਭਾਂਡਿਆਂ ਵਿੱਚ ਖਾਂਦੇ-ਪੀਂਦੇ ਸਨ। ਸ਼ਾਇਦ ਇਹ ਖਰਚ ਬਚਾਉਣ ਕਰਕੇ ਸੀ ਜਾਂ ਹੁਣ ਜਾਤ-ਪਾਤ ਦਾ ਮਸਲਾ ਤਰਲ ਹੋ ਰਿਹਾ ਸੀ। ਮੇਰੀ ਉਹਨਾਂ ਦਿਨਾਂ ਵਿੱਚ ਡੇਢ ਕੁ ਸੌ ਰੁਪਏ ਤਨਖਾਹ ਸੀ। ਸਾਰੀ ਹੀ ਮਾਂ ਦੇ ਇਲਾਜ 'ਤੇ ਲੱਗੀ ਜਾਂਦੀ ਸੀ, ਬਲਕਿ ਮੈਂ ਕਰਜ਼ਾਈ ਵੀ ਹੋ ਰਿਹਾ ਸਾਂ। ਛੋਟਾ ਬਲਵਿੰਦਰ ਜੋ ਫੌਜ ਵਿੱਚ ਸੀ, ਇੱਕ ਵੀ ਪੈਸਾ ਨਹੀਂ ਸੀ ਭੇਜਦਾ। ਉਹ ਆਪਣੀ ਘਰਵਾਲੀ ਨੂੰ ਵੀ ਨਾਲ ਲੈ ਗਿਆ ਸੀ, ਜੋ ਕਹਿੰਦੀ ਸੀ ਕਿ ਉਸ ਨੂੰ ਮਾਂ ਵਿੱਚੋਂ ਭੈੜਾ ਮੁਸ਼ਕ ਆਉਂਦਾ।
ਕੁੜੀਆਂ ਜਾਂ ਅੰਬੋ ਹੀ ਸਾਂਭ-ਸੰਭਾਲ ਕਰਦੀਆਂ ਰਹੀਆਂ ਸਨ। ਭਲੇ ਘਰ ਦੀ ਨਸੀਬ ਕੌਰ ਨੇ ਇੱਕ ਵਾਰ ਵੀ ਸਾਡੀ ਮਾਂ ਨੂੰ ਹੱਥ ਨਾ ਲਾਇਆ। ਤਿੰਨ ਮਹੀਨੇ ਮਾਂ ਨੂੰ ਚੰਡੀਗੜ੍ਹ ਰੱਖਣਾ ਪਿਆ, ਪਰ ਉਸ ਨੂੰ ਕੋਈ ਫ਼ਰਕ ਨਹੀਂ ਸੀ ਪੈ ਰਿਹਾ। ਮੈਂ ਹਰ ਮਹੀਨੇ ਤਨਖ਼ਾਹ ਮਿਲਦਿਆਂ ਹੀ ਚੰਡੀਗੜ੍ਹ ਪਹੁੰਚ ਜਾਂਦਾ ਤੇ ਸੌ-ਸਵਾ ਸੌ ਰੁਪਇਆ ਤਾਏ ਦੇ ਹੱਥਾਂ 'ਤੇ ਧਰ ਦਿੰਦਾ। ਖ਼ਰਚ ਘਟਾਉਣ ਲਈ ਮੈਂ ਸਾਈਕਲ ਚੁੱਕ ਲਿਆ ਤੇ ਰੋਜ਼ ਘਰ ਆਉਣ ਲੱਗ ਪਿਆ ਸਾਂ। ਮਾਂ ਦੇ ਲਗਾਤਾਰ ਮਹਿੰਗੇ ਟੈਸਟ ਹੋਈ ਜਾ ਰਹੇ ਸਨ, ਪਰ ਬਿਮਾਰੀ ਦਾ ਕੋਈ ਵੀ ਭੇਤ ਨਹੀਂ ਸੀ ਲੱਗ ਰਿਹਾ। ਤਿੰਨ ਮਹੀਨਿਆਂ ਦੇ ਲਗਾਤਾਰ ਟੈਸਟਾਂ ਨਾਲ ਆਖ਼ਰ ਰੋਗ ਲੱਭ ਗਿਆ। ਮਾਂ ਨੂੰ ਅੰਤੜੀਆਂ ਦੀ ਟੀਬੀ ਹੋ ਗਈ ਸੀ। ਸਾਨੂੰ ਫ਼ਿਕਰ ਪੈ ਗਿਆ ਕਿ ਇਹ ਰੋਗ ਤਾਂ ਘਰ ਦੇ ਜੀਆਂ ਨੂੰ ਵੀ ਲੱਗ ਸਕਦਾ। ਮੈਂ ਅਦੀਬਜੀਤ ਅਦੇਵਜੀਤ ਕੋਲੋਂ ਪਤਾ ਕੀਤਾ ਤਾਂ ਡਾਕਟਰਾਂ ਨੇ ਸ਼ੰਕਾ ਦੂਰ ਕਰ ਦਿੱਤਾ ਕਿ ਇਸ ਦੀ ਬਿਮਾਰੀ ਦੂਜਿਆਂ ਨੂੰ ਲਾਗ ਨਹੀਂ ਲੱਗਦੀ ਹੁੰਦੀ। ਲਾਗ ਵਾਲੀ ਤਪਾਦਿਕ ਫੇਫੜਿਆਂ ਦੀ ਬਿਮਾਰੀ ਹੁੰਦੀ ਹੈ। ਇਸ ਨਾਲ ਅਸੀਂ ਬੇਫ਼ਿਕਰੇ ਹੋਏ ਜ਼ਰੂਰ, ਪਰ ਮਾਂ ਦੇ ਇਸ ਮਹਿੰਗੇ ਇਲਾਜ ਦੀ ਚਿੰਤਾ ਵੀ ਜਾਨ ਦਾ ਖੌਅ ਬਣ ਗਈ। ਮੈਂ ਰੁਪਾਲ ਹੇੜੀ ਵੇਲੇ ਦੇ ਮਿੱਤਰ ਮਾਸਟਰ ਹਰਬੰਸ ਸਿੰਘ ਨੂੰ ਲੱਭ ਲਿਆ, ਜੋ ਹੁਣ ਅਹਿਲ ਕਲੋਨੀ ਵਿੱਚ ਪਟਿਆਲੇ ਰਹਿ ਰਿਹਾ ਸੀ। ਬਹੁਤ ਪਿਆਰ ਕਰਦੇ ਸਨ ਦੋਵੇਂ ਪਤੀ-ਪਤਨੀ, ਜਿਵੇਂ ਮੈਂ ਉਹਨਾਂ ਲਈ ਇੱਕ ਪ੍ਰਕਾਰ ਦਾ ਤੋਹਫ਼ਾ ਹੋਵਾਂ। ਲੰਮੇ ਸਮੇਂ ਤੋਂ ਬਾਅਦ ਜਦ ਮੈਂ ਘਰ ਗਿਆ ਤਾਂ ਭਰਜਾਈ ਹਰਬੰਸ ਕੌਰ ਵੇਲ ਦੀ ਤਰ੍ਹਾਂ ਸਾਰੀ ਦੀ ਸਾਰੀ ਮੇਰੇ ਦੁਆਲੇ ਲਿਪਟ ਗਈ। ਮੈਂ ਬਹੁਤ ਹੀ ਸੁਖਦਾਈ ਅਹਿਸਾਸ ਦੀ ਘੜੀ ਸੀ, ਜੋ ਸ਼ਾਇਦ ਮੇਰੀ ਤਰਸੇਵਿਆਂ ਦੀ ਮਾਰੀ ਰੂਹ ਉੱਪਰ ਸਾਉਣ ਮਹੀਨੇ ਦਾ ਛਰਾਟਾ ਸੀ। ਰੁਪਾਲ ਹੇੜੀ ਤਾਂ ਇਹਨਾਂ ਦਾ ਇੱਕ ਬੱਚਾ ਬੱਬੂ ਹੀ ਸੀ, ਜੋ ਮੇਰੇ ਕੋਲ ਖੇਡਦਾ ਰਹਿੰਦਾ ਸੀ। ਹੁਣ ਉਹਨਾਂ ਦੇ ਦੋ ਬੱਚੇ ਹੋਰ ਸਨ, ਇੱਕ ਮੁੰਡਾ ਤੇ ਇੱਕ ਕੁੜੀ। "ਭਾਜੀ, ਕਿੱਥੇ ਗੁਆਚ ਗਏ ਸੀ ਤੁਸੀਂ?" ਹਰਬੰਸ ਭਰਜਾਈ ਦਾ ਮੇਰੇ ਮਨ ਵਿੱਚ ਬੇਹੱਦ ਸਤਿਕਾਰ ਰਿਹਾ, ਮਾਂ ਤੋਂ ਵੀ ਵੱਧ। ਕਰਨਲ ਓਟੀ ਵੇਲੇ ਅਵਤਾਰ ਨਾਂ ਦੀ ਕੁੜੀ ਨੇ ਵੀ ਮੇਰੀ ਰੂਹ ਨੂੰ ਇਵੇਂ ਹੀ ਸਰ-ਸਬਜ਼ ਕੀਤਾ ਸੀ। ਸ਼ਾਇਦ ਇਹ ਮਨੁੱਖੀ ਮਨੁੱਖੀ ਮਨ ਦੀ ਕਮਜ਼ੋਰੀ ਹੈ ਜਾਂ ਕਿਸੇ ਗੁਲਾਬ ਦੇ ਫੁੱਲ ਦੀਆਂ ਕੋਮਲ ਪੱਤੀਆਂ ਵਰਗੇ ਕਿਸੇ ਰਿਸ਼ਤੇ ਦੀ ਕਾਮਨਾ ਤੇ ਸ਼ਾਇਦ ਇਹ ਬੰਜਰ ਰੂਹ ਦੀ ਹੂਕ ਹੀ ਹੋਵੇ। ਇਸ ਰਿਸ਼ਤੇ ਲਈ ਮੇਰੇ ਕੋਲ ਕੋਈ ਪਰਿਭਾਸ਼ਾ ਨਹੀਂ। ਬਸ ਇਹ ਕਹਿ ਸਕਦਾ ਕਿ ਹਰਬੰਸ ਭਰਜਾਈ ਦੀ ਗਲਵੱਕੜੀ ਦਾ ਇਹ ਨਿੱਘ, ਸੁਖਦ ਤੇ ਆਰਾਮਦਾਇਕ ਅਹਿਸਾਸ ਹੀ ਸੀ, ਜੋ ਮੈਂ ਆਪਣੀ ਜ਼ਿੰਦਗੀ ਦੇ ਇਹਨਾਂ ਪਲਾਂ ਵਿੱਚ ਮਾਣ ਸਕਿਆ ਸਾਂ। ਰੁਪਾਲ ਹੇੜੀ ਵਾਂਗ ਉਹ ਇੱਥੇ ਵੀ ਮੈਨੂੰ ਰਸੋਈ ਵਿੱਚ ਬਿਠਾ ਕੇ ਰੋਟੀ ਖਵਾਉਂਦੀ। ਬੱਚੇ ਅਤੇ ਹਰਬੰਸ ਸਿੰਘ ਆਪ ਸਕੂਲ ਚਲੇ ਜਾਂਦੇ, ਪਿੱਛੋਂ ਅਸੀਂ ਦੋਵੇਂ ਇਕੱਲੇ ਹੀ ਹੁੰਦੇ। ਸੱਚਮੁੱਚ ਸੱਚਮੁੱਚ ਆਖਦਾ ਹਾਂ ਕਿ ਹਰਬੰਸ ਭਰਜਾਈ ਦਾ ਸਪਰਸ਼ ਮਾਂ ਦੇ ਸਪਰਸ਼ ਨਾਲੋਂ ਵੀ ਪਵਿੱਤਰ ਜਾਪਦਾ।
ਮਾਂ ਦੇ ਬਿਮਾਰ ਹੋਣ ਦੀ ਖ਼ਬਰ ਉਹਨਾਂ ਨੂੰ ਵੀ ਤੜਫਾਉਂਦੀ ਸੀ, ਕਿਉਂਕਿ ਮੈਂ ਉਹਨਾਂ ਕੋਲ ਇਹ ਭੇਤ ਛੁਪਾ ਕੇ ਰੱਖਿਆ ਹੋਇਆ ਸੀ ਕਿ ਮੇਰੇ ਚਾਰ ਭੈਣ-ਭਰਾ ਹੋਰ ਵੀ ਹਨ। ਮੈਨੂੰ ਤਾਂ ਇਹ ਸਭ ਕੁਝ ਆਪਣੀ ਹੇਠੀ ਹੀ ਜਾਪਦਾ ਰਿਹਾ ਸੀ। ਉਹ ਆਤਮਿਕ ਤੌਰ 'ਤੇ ਮਾਂ ਨਾਲ ਭਾਵਨਾਤਮਕ ਤੌਰ 'ਤੇ ਰੂਪਾਲਹੇੜੀ ਵੇਲੇ ਤੋਂ ਹੀ ਜੁੜੇ ਹੋਏ ਸਨ, ਕਿਉਂਕਿ ਉਹਨਾਂ ਲਈ ਮੈਂ ਇੱਕ ਵਿਧਵਾ ਮਾਂ ਦਾ ਪੁੱਤਰ ਹੀ ਸਾਂ, ਜਿਸ ਦੇ ਪਤੀ ਨੂੰ ਪਿੰਡ ਦੇ ਗੁੰਡਿਆਂ ਨੇ ਅੱਜ ਤੋਂ ਕੋਈ ਪੱਚੀ ਵਰ੍ਹੇ ਪਹਿਲਾਂ ਕਤਲ ਕਰ ਦਿੱਤਾ ਸੀ। ਤੇ ਸ਼ਾਇਦ ਹਰਬੰਸ ਭਰਜਾਈ ਦੇ ਇਸ ਪਿਆਰ 'ਚੋਂ ਇਸ ਖਾਲੀਪਣ ਦੀ ਭਰਪਾਈ ਹੀ ਹੋ ਰਹੀ ਸੀ। ਮੈਂ ਅਜੇ ਜਾਗਿਆ ਵੀ ਨਹੀਂ ਸੀ ਹੁੰਦਾ ਕਿ ਭਰਜਾਈ ਜੀ ਦੇ ਬੋਲ ਸੁਣਦੇ, "ਭਾਅ ਜੀ, ਜਾਗਣਾ ਨਹੀਂ ਅਜੇ?" ਤੇ ਜਿਉਂ ਹੀ ਮੈਂ ਅੱਖਾਂ ਖੋਲ੍ਹਣੀਆਂ, ਭਰਜਾਈ ਜੀ ਨੇ ਮੇਰੇ ਮੰਜੇ ਦੀ ਬਾਹੀ 'ਤੇ ਬੈਠ ਕੇ ਪਏ ਨੂੰ ਹੀ ਬਾਹਾਂ ਵਿੱਚ ਲੈ ਲੈਣਾ। ਮੇਰੀ ਬੰਜਰ ਰੂਹ ਉੱਪਰ ਕਈ ਸਾਲਾਂ ਤੋਂ ਇਹ ਅੰਮ੍ਰਿਤ ਵਰਸਦਾ ਆ ਰਿਹਾ ਸੀ। ਇੰਨੇ ਸੋਹਣੇ ਰਿਸ਼ਤੇ ਕਿਸੇ ਆਦਰਸ਼ ਸਮਾਜ ਵਿੱਚ ਹੀ ਸੰਭਵ ਹੋ ਸਕਦੇ ਹਨ, ਪਰ ਇਹ ਤਾਂ ਇਉਂ ਜਾਪਦਾ ਸੀ ਜਿਵੇਂ ਚਿੱਕੜ ਵਿੱਚ ਕੋਈ ਕਮਲ ਦਾ ਫੁੱਲ ਖਿੜਿਆ ਹੋਵੇ। ਚੰਡੀਗੜ੍ਹੋਂ ਖ਼ਬਰ ਆਈ ਕਿ ਬੇਬੇ ਨੂੰ ਬਹੁਤ ਫ਼ਰਕ ਪੈ ਗਿਆ ਤੇ ਮੈਨੂੰ ਤਾਕੀਦ ਕੀਤੀ ਗਈ ਕਿ ਮੈਂ ਜਲਦੀ ਚੰਡੀਗੜ੍ਹ ਪਹੁੰਚਾਂ ਤਾਂ ਜੋ ਉਸ ਨੂੰ ਪਿੰਡ ਲਿਆਂਦਾ ਜਾ ਸਕੇ। ਇਹ ਕਿਵੇਂ ਹੋ ਸਕਦਾ ਸੀ ਕਿ ਮੈਂ ਪਟਿਆਲੇ ਭਰਾ-ਭਰਜਾਈ ਕੋਲ ਨਾ ਰੁਕਦਾ। ਰਾਤ ਰਹਿ ਕੇ ਜਦੋਂ ਮੈਂ ਰਵਾਨਾ ਹੋਣ ਲੱਗਿਆ ਤਾਂ ਉਹਨਾਂ ਨੇ ਤਾਕੀਦ ਕੀਤੀ ਕਿ ਵਾਪਸੀ ਮੌਕੇ ਮੈਂ ਮਾਂ ਜੀ ਨੂੰ ਮਿਲਾ ਕੇ ਲਿਜਾਵਾਂ। ਵਾਪਸੀ 'ਤੇ ਮੈਂ ਮਾਂ ਨੂੰ ਪਟਿਆਲੇ ਉਤਾਰ ਲਿਆ। ਦੋਹਾਂ ਜੀਆਂ ਨੇ ਮਾਂ ਨੂੰ ਅੱਖਾਂ 'ਤੇ ਬਿਠਾ ਲਿਆ। ਬੜੀ ਖਾਤਰ ਕੀਤੀ ਉਹਨਾਂ ਦੀ ਉਹਨਾਂ ਨੇ ਮਾਂ ਦੀ। ਬੱਚੇ ਦੀ ਜਿਵੇਂ ਕਿਸੇ ਬਜ਼ੁਰਗ ਔਰਤ ਦੀ ਛੋਹ ਨੂੰ ਤਰਸੇ ਪਏ ਸਨ। ਤਿੰਨੋਂ ਹੀ ਬੇਬੇ ਦੇ ਨਾਲ ਆ ਪਏ, ਜਿਵੇਂ ਉਹ ਉਹਨਾਂ ਦੀ ਸਕੀ ਦਾਦੀ ਹੋਵੇ। ਰੋਟੀ-ਟੁੱਕ ਖਾਂਦਿਆਂ ਸਹਿਬਾਨ ਹੀ ਭਰਜਾਈ ਨੇ ਮਾਂ ਦੀ ਬਿਮਾਰੀ ਬਾਰੇ ਪੁੱਛ ਲਿਆ ਤੇ ਮੈਂ ਭੋਲੇ-ਭਾਅ ਹੀ ਆਖ ਦਿੱਤਾ ਕਿ ਮਾਂ ਨੂੰ ਅੰਤੜੀਆਂ ਦੀ ਟੀ ਬੀ ਹੈ। ਮੈਂ ਤਾਂ ਇਹ ਕਲਪਨਾ ਵੀ ਨਹੀਂ ਸੀ ਕਰ ਸਕਿਆ ਕਿ ਤਪਾਦਿਕ ਸ਼ਬਦ ਬੰਬ ਦੀ ਤਰ੍ਹਾਂ ਫਟੇਗਾ ਤੇ ਇੱਕ ਸ਼ਹਿਦ ਵਰਗੇ ਰਿਸ਼ਤੇ ਦੇ ਚੀਥੜੇ ਉਡਾ ਕੇ ਇੰਨਾ ਬਖੇੜਾ ਖੜ੍ਹਾ ਕਰ ਦੇਵੇਗਾ। ਸੁਣਦੇ ਸਾਰ ਦੋਹਾਂ ਜੀਆਂ ਨੇ ਫਟਾਫਟ ਬੱਚਿਆਂ ਨੂੰ ਮਾਂ ਤੋਂ ਲਾਂਭੇ ਕਰ ਲਿਆ ਤੇ ਮੈਨੂੰ ਬੁਰਾ-ਭਲਾ ਕਹਿਣ ਲੱਗ ਪਏ। ਮੈਂ ਸਭ ਕਾਸੇ ਦੀ ਮਾਂ ਨੂੰ ਭਿਣਕ ਨਹੀਂ ਸਾਂ ਪੈਣ ਦੇਣੀ ਚਾਹੁੰਦਾ। ਵੇਖਦਿਆਂ-ਵੇਖਦਿਆਂ ਮਾਹੌਲ ਤਣਾਅ ਭਰਿਆ ਹੋ ਗਿਆ। "ਦੇਖੋ ਭਾਅ ਜੀ, ਜੇ ਮਾਂ ਜੀ ਨੂੰ ਇੰਨੀ ਭਿਆਨਕ ਬਿਮਾਰੀ ਸੀ ਤਾਂ ਤੁਸੀਂ ਇਹਨਾਂ ਨੂੰ ਇੱਥੇ ਨਹੀਂ ਸੀ ਲੈ ਕੇ ਆਉਣਾ। ਆਖ਼ਰ ਅਸੀਂ ਵੀ ਤਾਂ ਬਾਲ-ਬੱਚੇਦਾਰ ਹਾਂ।" ਦੂਜੇ ਕਮਰੇ ਵਿੱਚ ਲਿਜਾ ਕੇ ਇਹ ਇੰਤ ਇਤਰਾਜ਼ ਉਹਨਾਂ ਨੇ ਮੇਰੀ ਹਥੇਲੀ 'ਤੇ ਰੱਖ ਦਿੱਤਾ, ਜੋ ਦਗਦੇ ਕੋਲੇ ਵਾਂਗ ਮੇਰੀ ਰੂਹ ਨੂੰ ਧੁਰ ਅੰਦਰ ਤੱਕ ਝੁਲਸਣ ਲੱਗਿਆ। ਮੈਂ ਡਾਕਟਰਾਂ ਦੀ ਰਾਏ ਅਨੁਸਾਰ ਬਹੁਤ ਸਫ਼ਾਈ ਦਿੱਤੀ, ਪਰ ਹੁਣ ਇਸ ਕੋਈ ਅਸਰ ਨਹੀਂ ਸੀ ਹੋਣਾ, ਕਿਉਂਕਿ ਤਪਾਦਿਕ।
ਸ਼ਬਦ ਹੀ ਆਪਣੇ ਆਪ ਵਿੱਚ ਬਹੁਤ ਖ਼ਤਰਨਾਕ ਸੀ। ਅਛੂਤ, ਜਿਸ ਨੂੰ ਛੂਹਿਆ ਨਹੀਂ ਸੀ ਜਾ ਸਕਦਾ। ਅੱਜ ਸੋਚਦਾ ਹਾਂ ਕੀ ਉਹ ਇੱਕ ਪਾਸੜ ਰਿਸ਼ਤਾ ਹੀ ਸੀ? ਸ਼ਾਇਦ ਮੈਂ ਹੀ ਉਹਨਾਂ ਨੂੰ ਮਿਲਣ ਇੱਕ ਵਾਰ ਭੌਰੇ ਵੀ ਗਿਆ ਸਾਂ ਤੇ ਫਿਰ ਇੱਕ ਵਾਰ ਅਣਵੰਡੇ ਪੰਜਾਬ ਦੇ ਨੀਮ ਪਹਾੜੀ ਇਲਾਕੇ ਦੇ ਇੱਕ ਸਕੂਲ ਵਿੱਚ ਵੀ ਮਿਲਣ ਗਿਆ ਸਾਂ ਤੇ ਫਿਰ ਹੁਣ ਪਟਿਆਲੇ ਮੈਂ ਹੀ ਇਹਨਾਂ ਨੂੰ ਲੱਭਿਆ ਸੀ ਤੇ ਸ਼ਾਇਦ ਮੈਂ ਹੀ ਇਸ ਭਾਵੁਕ ਰਿਸ਼ਤੇ ਨੂੰ ਸਾਂਭਿਆ ਹੋਇਆ ਸੀ ਤੇ ਬੱਸ ਇਸ ਰਿਸ਼ਤੇ ਦੀ ਜਿਵੇਂ ਮੌਤ ਹੋ ਗਈ। ਮਾਂ ਦੇ ਨਵੇਂ ਪੈਨਸਲੀਨ ਦੇ ਟੀਕੇ ਲੱਗਣੇ ਸਨ ਜੋ ਲਵਾ ਲਏ ਗਏ। ਹਰ ਰੋਜ਼ ਇੱਕ ਗੋਲੀ ਐਸਨੋਨੈਕਸ, ਦੋ ਚਮਚ ਪਾਸ ਅਤੇ ਵਿਟਾਮਿਨ ਬੀ ਕੰਪਲੈਕਸ ਦੀਆਂ ਗੋਲੀਆਂ ਦੀ ਬੱਝਵੀਂ ਖੁਰਾਕ ਦੇਣ ਨਾਲ ਲਗਾਤਾਰ ਤਿੰਨ ਸਾਲਾਂ ਵਿੱਚ ਮਾਂ ਨੇ ਨੌਂ ਬਰ ਨੌਂ ਹੋ ਜਾਣਾ ਸੀ। ਮੈਂ ਹਰ ਮਹੀਨੇ ਪੂਰੇ ਮਹੀਨੇ ਦੀ ਦਵਾਈ ਪਹਿਲਾਂ ਹੀ ਲਿਆ ਕੇ ਰੱਖ ਦਿੰਦਾ ਸਾਂ। ਮੇਰਾ ਜਥੇਬੰਦੀਆਂ ਅਤੇ ਸਾਹਿਤਕ ਸਮਾਗਮਾਂ ਵਿੱਚ ਨਾਂ ਥਾਂ ਬਣ ਗਿਆ ਸੀ ਤੇ ਮੇਰਾ ਤੋਰਾ-ਫੇਰਾ ਬਹੁਤ ਵਧ ਗਿਆ ਸੀ। ਮੈਂ ਘਰ ਵਿੱਚ ਖੁੱਡਾ ਬਣਾ ਕੇ ਕਈ ਦੇਸੀ ਮੁਰਗੀਆਂ ਪਾਲ ਲਈਆਂ ਤਾਂ ਜੋ ਬੇਬੇ ਨੂੰ ਆਂਡਿਆਂ ਦੀ ਘਾਟ ਨਾ ਰਹੇ। ਫਿਰ ਮਸ਼ੀਨਾਂ ਨਾਲ ਕੱਢੇ ਬੱਚੇ ਵੀ ਘਰ ਦੀਆਂ ਮੁਰਗੀਆਂ ਦੇ ਕੱਢੇ ਚੂਚਿਆਂ ਵਿੱਚ ਰਾਤ ਦੇ ਹਨੇਰੇ ਵਿੱਚ ਧੋਖੇ ਨਾਲ ਖੰਭਾਂ ਹੇਠ ਦੇ ਕੇ ਨਵਾਂ ਤਜਰਬਾ ਵੀ ਕਰ ਲਿਆ ਜੋ ਸਫਲ ਰਿਹਾ। ਬੇਬੇ ਵਾਸਤੇ ਹੀ ਨਹੀਂ, ਹੁਣ ਵੇਚਣ ਵਾਸਤੇ ਵੀ ਆਂਡੇ ਵਾਧੂ ਹੋ ਜਾਂਦੇ। ਦੁੱਧ ਵੀ ਮੁੱਲ ਦਾ ਆਉਣ ਲੱਗ ਪਿਆ ਤੇ ਦਿਨਾਂ ਵਿੱਚ ਮਾਂ ਤੰਦਰੁਸਤ ਹੋ ਗਈ। ਇੱਕ ਸਾਲ ਦੇ ਅੰਦਰ ਤਾਂ ਮਾਂ ਵਿੱਚ ਜਿਵੇਂ ਕੋਈ ਨਵੀਂ ਰੂਹ ਆ ਉਤਰੀ ਸੀ। ਹਰ ਪਾਸਿਓਂ ਮਾਂ ਨੂੰ ਤੇ ਮੈਨੂੰ ਵਧਾਈਆਂ ਮਿਲਣ ਲੱਗੀਆਂ ਸਨ। ਮੇਰਾ ਪੁੱਤ ਅਤਰ ਸਿਉਂ ਬਥੇਰਾ ਸਲਾਗਾ ਭੈਣੇ, ਬੁੱਕਾਂ ਦੇ ਬੁੱਕ ਪੈਸੇ ਰੋੜ੍ਹੀ ਜਾਂਦੈ ਮੇਰੇ 'ਤੇ। ਮਾਂ ਦਾ ਪਤਾ ਲੈਣ ਆਈਆਂ ਔਰਤਾਂ ਕੋਲੋਂ ਮੇਰੀਆਂ ਸਿਫ਼ਤਾਂ ਦੇ ਪੁਲ ਬੰਨ੍ਹਦੀ। ਮੈਂ ਹੁੱਬ ਜਾਂਦਾ, ਜੇ ਮੇਰੀ ਇੱਕ ਗੱਲ ਮੰਨ ਲਏ ਨਾ ਹੁਣ, ਬੱਸ ਨੂੰਹ ਲਿਆ ਦੇਵੇ ਮੇਰੇ ਬੈਠੀ-ਬੈਠੀ। ਇਹ ਸ਼ਿਕਵਾ ਮਾਂ ਦੇ ਮੂੰਹੋਂ ਮੈਂ ਅਨੇਕ ਵਾਰ ਸੁਣ ਚੁੱਕਿਆ ਸਾਂ। ਇੱਕ ਵਾਰ ਤਨਖ਼ਾਹ ਮਿਲਣ 'ਤੇ ਜਦ ਮੈਂ ਮਹੀਨੇ ਦੀ ਦਵਾਈ ਦੇਣ ਆਇਆ ਤਾਂ ਵੇਖਿਆ ਕਿ ਪਾਸ ਦੋ ਡੱਬੀਆਂ ਤੇ ਹੋਰ ਦਵਾਈ ਅਜੇ ਬਚੀਆਂ ਪਈਆਂ ਸਨ। "ਬੇਬੇ, ਆਹ ਦੋ ਡੱਬੀਆਂ ਹੋਰ ਕਾਹਨੂੰ ਮੰਗਵਾਉਣੀਆਂ ਸੀ, ਮੈਂ ਲੈ ਤਾਂ ਆਇਆ?" ਮੈਂ ਸਹਿਜ ਭਾਅ ਹੀ ਮਾਂ ਨੂੰ ਪੁੱਛਿਆ। "ਮੰਗਵਾਈਆਂ ਕਾਹਨੂੰ ਐ ਪੁੱਤ, ਮੈਂ ਦਵਾਈ ਅੱਧੀ ਕਰ ਦਿੱਤੀ। ਮੇਰਾ ਸ਼ੇਰ ਕਿਵੇਂ ਸਾਰੀ ਤਨਖ਼ਾਹ ਲਾਈ ਜਾਂਦੈ, ਹੁਣ ਮੈਂ ਰਾਜ਼ੀ ਆਂ ਸੁੱਖ ਨਾਲ।" ਬੇਬੇ ਦਾ ਜਵਾਬ ਸੁਣ ਕੇ ਮੈਂ ਪੱਤ ਵਾਂਗ ਡੋਲ ਗਿਆ। ਡਾਕਟਰਾਂ ਨੇ ਤਾਂ ਆਗਾਹ ਕੀਤਾ ਸੀ ਕਿ ਪੂਰੇ ਤਿੰਨ ਸਾਲ ਇਸ ਦਵਾਈ ਦੀ ਇਹੋ ਮਿਕਦਾਰ ਰੱਖਣੀ ਐ, ਨਹੀਂ ਤਾਂ ਬਿਮਾਰੀ ਫਿਰ ਜਾਗ ਸਕਦੀ ਐ। ਬੇਬੇ, ਤੂੰ ਚੰਗਾ ਨਹੀਂ ਕੀਤਾ। ਇਹ ਤਾਂ ਬਹੁਤ ਮਾੜਾ ਕੀਤਾ ਮਾਂ ਤੈਂ।
ਕਰੀ ਕਤਰੀ ਖੇਹ ਕਰਤੀ ਬੇਬੇ ਮੇਰੀਏ। ਮੇਰੇ ਕੋਲੋਂ ਔਖ ਛੁਪਾਈ ਨਾ ਜਾ ਸਕੀ। "ਬੱਚੜਿਆ, ਤੂੰ ਤਾਂ ਬੁੱਕਾਂ ਦੇ ਬੁੱਕ ਪੈਸੇ ਰੋੜ੍ਹੀ ਜਾਨਾਂ, ਉਹ ਟੁੱਟੜਾ ਫੌਜੀ ਰੰਨ ਨੂੰ ਤਾਂ ਪੈਸੇ ਭੇਜੀ ਜਾਂਦਾ, ਮੇਰੀ ਕੰਨੀ ਵੱਟੀ ਨੀ ਵਗਾਹੀ। ਚੰਦਰੇ ਨੇ ਕਦੇ ਖੋਟਾ ਸਿੱਕਾ ਈ ਘੱਲਿਆ ਹੋਵੇ। ਇਹ ਰੰਨ ਘੋੜਿਆਂ ਦੀ ਕਹਿੰਦੀ ਐ, ਮੇਰੇ 'ਚੋਂ ਮੁਸ਼ਕ ਆਉਂਦਾ।" ਬੇਬੇ ਆਪਣੀ ਗੋਰੀ ਚਿੱਟੀ ਨੂੰਹ ਵੱਲ ਇਸ਼ਾਰਾ ਕਰਕੇ ਦਵਾਈ ਘੱਟ ਕਰਨ ਦੀਆਂ ਆਪ ਘੜੀਆਂ ਦਲੀਲਾਂ ਸੁਣਾ ਰਹੀ ਸੀ। ਚੰਡੀਗੜ੍ਹੋਂ ਚੈਕਿੰਗ ਕਰਵਾ ਕੇ ਆਉਂਦਿਆਂ ਜਦੋਂ ਅਸੀਂ ਸੰਗਰੂਰ ਆਏ ਤਾਂ ਬੇਬੇ ਕਹਿਣ ਲੱਗੀ, "ਪੁੱਤ, ਆਪਾਂ ਬਲਵੰਤ ਨੂੰ ਈ ਮਿਲ ਚੱਲੀਏ।" ਬਲਵੰਤ ਬਾਈ ਨਛੱਤਰ ਦੀ ਮਾਸੀ ਦੀ ਧੀ ਸੀ, ਜੋ ਸਾਹਮਣੇ ਪ੍ਰੀਤਮ ਸਿੰਘ ਨੂੰ ਵਿਆਹੀ ਹੋਈ ਸੀ ਤੇ ਪ੍ਰੀਤਮ ਸਿੰਘ ਪੈਪਸੂ ਵੇਲੇ ਗਿਆਨ ਸਿੰਘ ਰਾੜੇ ਵਾਲੇ ਦੀ ਸਰਕਾਰ ਵਿੱਚ ਡਿਪਟੀ ਸਪੀਕਰ ਰਹਿ ਚੁੱਕਿਆ ਸੀ। ਦੋਹਾਂ ਪਤੀ-ਪਤਨੀ 'ਤੇ ਹੀ ਰੂਪ ਡੁੱਲ੍ਹ-ਡੁੱਲ੍ਹ ਪੈਂਦਾ ਸੀ। ਲੱਗਦਾ ਹੀ ਨਹੀਂ ਸੀ ਕਿ ਉਹ ਸਾਡੇ ਹੀ ਰਿਸ਼ਤੇਦਾਰ ਰਾਮਦਾਸੀਆਂ ਬਰਾਦਰੀ 'ਚੋਂ ਹੋਣਗੇ। ਰਾਜ ਕੁਮਾਰ ਤੇ ਰਾਜ ਕੁਮਾਰੀ ਹੀ ਜਾਪਦੇ ਸਨ। ਬਾਈ ਨਛੱਤਰ ਦੇ ਮੁੰਡਿਆਂ ਦੇ ਵਿਆਹ ਆਏ ਸਨ ਤੇ ਇਹ ਦੋਵੇਂ ਜਦ ਮੈਂ ਉਹਨਾਂ ਨੂੰ ਪਹਿਲੀ ਵਾਰ ਵੇਖਿਆ ਸੀ ਤਾਂ ਮੈਂ ਵੀ ਜਿਵੇਂ ਫ਼ਖ਼ਰ ਦੇ ਸਾਗਰ ਵਿੱਚ ਤਾਰੀਆਂ ਲਾਉਣ ਲੱਗਿਆ ਸਾਂ। ਇਹ ਸਭ ਕੁਝ ਪਲਾਂ ਦਾ ਹੀ ਸੀ, ਕਿਉਂਕਿ ਮੈਨੂੰ ਉਹਨਾਂ ਨਾਲ ਉਦੋਂ ਉਦੋਂ ਹੀ ਨਫ਼ਰਤ ਹੋ ਗਈ ਸੀ, ਜਦੋਂ ਪ੍ਰੀਤਮ ਸਿੰਘ ਮੇਰੀ ਭਰਜਾਈ ਵੱਲੋਂ ਪੇਟੀ 'ਚੋਂ ਕੱਢ ਕੇ ਵਿਛਾਏ ਨਵੇਂ ਨਕੋਰ ਬਿਸਤਰੇ 'ਤੇ ਨਹੀਂ ਸੀ ਬੈਠਿਆ। ਉਸ ਨੇ ਤਾਂ ਮੇਰੇ ਨਾਲ ਅਪਣੱਤ ਵਿਖਾਉਂਦਿਆਂ ਕਿਹਾ ਸੀ, "ਚਲੋ ਮਾਸਟਰ ਜੀ, ਉੱਧਰ ਚੱਲਦੇ ਆਂ।" ਉਹ ਮੇਰੇ ਨਾਲ ਸਾਡੇ ਘਰ ਆ ਗਏ ਸੀ, ਜਿੱਥੇ ਮੈਂ ਉਹਨੀਂ ਦਿਨੀਂ ਪੰਦਰਾਂ-ਸੋਲਾਂ ਕੁ ਸੌ ਰੁਪਿਆ ਖ਼ਰਚ ਕੇ ਸੋਹਣੀ ਬੈਠਕ ਪਾਈ ਹੋਈ ਸੀ। ਬੈਠਕ ਵਿੱਚ ਤਖ਼ਤਪੋਸ਼ ਉੱਪਰ ਹਰ ਵੇਲੇ ਨਵਾਂ ਬਿਸਤਰਾ ਵਿਛਿਆ ਰਹਿੰਦਾ ਸੀ। ਪ੍ਰੀਤਮ ਸਿੰਘ ਸਾਡੀ ਬੈਠਕ ਵਿੱਚ ਇਸ ਬਿਸਤਰੇ 'ਤੇ ਆ ਕੇ ਬੈਠਿਆ ਸੀ। ਮੈਂ ਉਸ ਦੀ ਖਾਤਰਦਾਰੀ ਤਾਂ ਕਰਦਾ ਰਿਹਾ, ਪਰ ਅੰਦਰੋਂ ਅਣਭਿੱਜਿਆ ਹੀ ਰਿਹਾ ਸਾਂ। ਦੁਪਹਿਰ ਤੋਂ ਬਾਅਦ ਉਹ ਸ਼ਗਨ ਦੇ ਕੇ ਚਲੇ ਗਏ ਸਨ। ਚਾਹ ਵੀ ਉਹਨਾਂ ਨੇ ਮੇਰੇ ਕੋਲੋਂ ਹੀ ਪੀਤੀ, ਨਛੱਤਰ ਬਾਈ ਦੇ ਘਰ ਨਹੀਂ। ਬਾਈ ਨਛੱਤਰ ਨੂੰ ਇਸ ਵਰਤਾਰੇ ਦੇ ਬਾਵਜੂਦ ਉਹਨਾਂ ਉੱਪਰ ਬਹੁਤ ਮਾਣ ਸੀ ਕਿ ਉਸ ਦੇ ਭੈਣ-ਭਣੋਈਆ ਇੰਨੇ ਵੱਡੇ ਜਗੀਰਦਾਰ ਹਨ। ਦਲਿਤ ਚਿੰਤਨ ਨਾਂ ਦੀ ਕਿਸੇ ਧਾਰਾ ਨੇ ਅਜੇ ਜਨਮ ਨਹੀਂ ਸੀ ਲਿਆ, ਪਰ ਮੇਰਾ ਸਾਰਾ ਚਾਅ ਅਤੇ ਫ਼ਖ਼ਰ ਸਭ ਕਾਫ਼ੂਰ ਹੋ ਗਿਆ ਸੀ। ਤਾਂ ਵੀ ਮੇਰੇ ਅਵਚੇਤਨ ਵਿੱਚ ਹੀ ਇਹ ਭਾਵਨਾ ਵਿਕਸਿਤ ਹੋ ਚੁੱਕੀ ਸੀ ਕਿ ਜਾਤ-ਪਾਤ ਦਾ ਇਹ ਵਰਤਾਰਾ ਬ੍ਰਾਹਮਣੀ ਸਮਾਜ ਦੀ ਦੇਣ ਹੈ। ਲੁੱਟ-ਝੋਗ ਦੇ ਬਲ ਪ੍ਰੀਤਮ ਸਿੰਘ ਉੱਪਰਲੇ ਜੋੜਾਂ ਵਿੱਚ ਅੱਪੜ ਗਿਆ ਸੀ। ਹੇਠਾਂ ਰਹਿ ਗਏ ਜੀਵ ਉਹਨਾਂ ਲਈ ਕੋਈ ਅਹਿਮੀਅਤ ਨਹੀਂ ਸੀ ਰੱਖਦੇ। ਬਲਵੰਤ ਨੂੰ ਮਿਲਣ ਦੀ ਮੇਰੀ ਕੋਈ ਇੱਛਾ ਨਹੀਂ ਸੀ, ਪਰ ਮੈਂ ਮਾਂ ਦੀ ਭਾਵਨਾ ਨੂੰ ਵੀ ਠੇਸ ਨਹੀਂ ਸੀ ਪਹੁੰਚਾਉਣੀ ਚਾਹੁੰਦਾ। ਅਸੀਂ ਸਾਹਮਣੇ ਭੈਣ ਬਲਵੰਤ ਦੀ ਕੋਠੀ ਜਾ ਉਤਰੇ।
ਇਸ ਪਰਿਵਾਰ ਦੇ ਰਹਿਣ-ਸਹਿਣ ਨੂੰ ਵੇਖ ਕੇ ਲੱਗਦਾ ਹੀ ਨਹੀਂ ਸੀ ਕਿ ਉਹ ਸਾਡੇ ਨਾਲ ਕੋਈ ਸੰਬੰਧ ਰੱਖਦੇ ਹਨ। ਇਹੋ ਜਿਹੇ ਲੋਕ ਸਾਡੇ ਰਿਸ਼ਤੇਦਾਰ ਕਿਵੇਂ ਹੋਏ? ਮੈਂ ਚਿੱਤ ਹੀ ਚਿੱਤ ਵਿੱਚ ਸੋਚ ਕੇ ਰਹਿ ਗਿਆ। ਬਾਈ ਨਛੱਤਰ ਨੇ ਆਪਣਾ ਲੜਕਾ ਨਿਰਭੈ ਇੱਥੇ ਕੰਮ-ਕਾਰ ਲਈ ਛੱਡਿਆ ਹੋਇਆ ਸੀ, ਭੈਣ ਬਲਵੰਤ ਕੌਰ ਦਾ ਲਾਡਲਾ ਭਤੀਜਾ। ਸਾਨੂੰ ਸਲੀਕੇ ਨਾਲ ਚਾਹ-ਪਾਣੀ ਪਿਆ ਕੇ ਬਲਵੰਤ ਨੇ ਨਿਰਭੈ ਨੂੰ ਆਵਾਜ਼ ਦਿੱਤੀ, "ਵੇ ਨਿਰਭੈ, ਲਿਆ ਆਪਣੀ ਬਾਟੀ ਵੇ, ਤੂੰ ਵੀ ਚਾਹ ਪੀ ਲੈ।" ਨਿਰਭੈ ਕੁਤਰੇ ਵਾਲੀ ਮਸ਼ੀਨ ਕੋਲ ਬਣੇ ਆਲੇ ਜਿਹੇ ਵਿੱਚੋਂ ਆਪਣੀ ਬਾਟੀ ਲੈ ਕੇ ਮਸ਼ੀਨ ਦੇ ਕੋਲ ਹੀ ਬੈਠ ਗਿਆ। ਬਲਵੰਤ ਨੇ ਇੱਕ ਵੱਖਰੇ ਭਾਂਡੇ ਵਿੱਚ ਚਾਹ ਪਾ ਕੇ ਉਸ ਦੀ ਬਾਟੀ ਵਿੱਚ ਉਲੱਦ ਦਿੱਤੀ, ਜਿਸ ਨਾਲ ਮੇਰੇ ਜ਼ਿਹਨ ਵਿੱਚ ਗੁੱਸੇ ਅਤੇ ਨਫ਼ਰਤ ਦੀ ਇੱਕ ਲਹਿਰ ਚੀਰ ਕੇ ਲੰਘ ਗਈ। ਮੈਨੂੰ ਯਾਦ ਆਇਆ ਕਿ ਮੇਰਾ ਤਾਇਆ। ਮੈਨੂੰ ਯਾਦ ਆਇਆ ਕਿ ਮੇਰਾ ਤਾਇਆ ਕਲਾਸਕਿਆਂ ਨਾਲ ਸੀਰੀ ਸੀ ਤੇ ਮੈਂ ਉਹਨਾਂ ਦੇ ਮੁੰਡੇ ਕਰਤਾਰ ਨਾਲ ਪੜ੍ਹਦਾ ਸਾਂ। ਉਹਨਾਂ ਦੇ ਹੀ ਚੁਬਾਰੇ ਵਿੱਚ ਮੇਰਾ ਤਾਇਆ ਆਪਣੀ ਬਾਟੀ ਉਹਨਾਂ ਦੇ ਘਰ ਮਸ਼ੀਨ ਕੋਲ ਬਣੇ ਆਲੇ ਵਿੱਚ ਹੀ ਰੱਖਦਾ ਹੁੰਦਾ ਸੀ ਤੇ ਕਈ ਵਾਰੀ ਮੈਂ ਵੀ ਉਸੇ ਬਾਟੀ ਵਿੱਚ ਮਸ਼ੀਨ ਕੋਲ ਬੈਠ ਕੇ ਚਾਹ ਪੀਂਦਿਆਂ ਹੀਨਤਾ ਮਹਿਸੂਸ ਕੀਤੀ ਸੀ। ਦਿਹਾੜੀ ਜਾਂਦਿਆਂ ਪਰਨੇ ਦੇ ਲੜ ਬੰਨ੍ਹੀ ਬਾਟੀ ਜਿਵੇਂ ਮੌਰਾਂ ਵਿੱਚ ਸੱਪ ਦੀ ਤਰ੍ਹਾਂ ਡੰਗ ਮਾਰਦੀ ਰਹੀ ਸੀ। ਕੀ ਹੁਣ ਨਿਰਭੈ ਦੇ ਮਨ ਵਿੱਚ ਵੀ ਉਸ ਕਿਸਮ ਦੀ ਹਿਲਜੁਲ ਹੋ ਰਹੀ ਸੀ, ਜੋ ਮੈਂ ਮਹਿਸੂਸ ਕਰਦਾ ਰਿਹਾ ਸਾਂ? ਸ਼ਾਇਦ ਨਹੀਂ। ਇਹ ਉਹ ਜੜੀ ਨਹੀਂ ਸੀ। ਉਹ ਤਾਂ ਸਗੋਂ ਰਾਜਿਆਂ-ਰਾਣਿਆਂ ਦੀ ਜੂਠ ਚੱਟ ਕੇ ਅਮੀਰ ਬਣੇ ਇਸ ਪਰਿਵਾਰ ਵਿੱਚ ਗੰਦੀ-ਚਗਲੀ ਮੱਖੀ ਵਾਂਗ ਵਿਚਰ ਰਿਹਾ ਸੀ। ਮੈਲੇ-ਕੁਚੈਲੇ ਕੱਪੜਿਆਂ ਵਿੱਚ ਸਜਿਆ-ਫੱਬਿਆ ਰਾਣੀ ਭੂਆ ਦਾ ਭਤੀਜਾ ਰਾਜਕੁਮਾਰ। ਸਿਰ ਦੇ ਵਾਲ ਜੁੱਟੀਆਂ ਬਣੇ ਹੋਏ ਤੇ ਵਿੱਚ ਕੁਰਬਲ-ਕੁਰਬਲ ਕਰਦੀਆਂ ਜੂੰਆਂ। ਵਾਹ! ਲੈ ਬੇਬੇ, ਏਸ ਘਰ ਵਿੱਚ ਮੈਂ ਅੱਜ ਤੋਂ ਬਾਅਦ ਕਦੇ ਲੱਤ ਨਹੀਂ ਦੇਣੀ। ਇਹ ਮੇਰਾ ਪਹਿਲਾ ਤੇ ਆਖ਼ਰੀ ਫੇਰਾ ਐ ਮਾਂ, ਰਾਤ ਨੂੰ ਸੌਂਦੇ ਵਕਤ ਮੈਂ ਮਾਂ ਨੂੰ ਸੁਣਾ ਦਿੱਤਾ ਸੀ। ਜਦੋਂ ਕਨਿਸ਼ਕ ਹਵਾਈ ਹਾਦਸੇ ਵਿੱਚ ਉਹਨਾਂ ਦੇ ਤਿੰਨ ਬੱਚੇ ਫੌਤ ਹੋ ਗਏ ਤਾਂ ਮੈਨੂੰ ਨਹੀਂ ਲੱਗਿਆ ਕਿ ਉਹ ਮੇਰੇ ਆਪਣੇ ਕੁਝ ਲੱਗਦੇ ਸਨ। ਅਸਲ ਵਿੱਚ ਬਾਈ ਨਛੱਤਰ ਦੇ ਹੀ ਆਪਣੇ ਸਨ, ਉਹ ਵੀ ਸਿਰਫ਼ ਦੂਜਿਆਂ ਅੱਗੇ ਫੜ੍ਹ ਮਾਰਨ ਲਈ ਕਿ ਉਸ ਦੀ ਪਿੱਠ ਵੱਡੇ ਖ਼ਾਨਦਾਨ ਨਾਲ ਲੱਗਦੀ ਹੈ ਤੇ ਬੱਸ। ਦੂਜੀ ਗੱਲ, ਉਸ ਨੂੰ ਵੱਡੀ ਝਾਕ ਸੀ ਕਿ ਨਿਰਭੈ ਰਾਹੀਂ ਖ਼ੌਰੇ ਉਸ ਨੂੰ ਉਹਨਾਂ ਦੀ ਖਾਸੀ ਵੱਡੀ ਜਾਇਦਾਦ 'ਚੋਂ ਹੋਰ ਨਹੀਂ ਤਾਂ ਅੱਧ-ਪਚੱਧ ਹੀ ਖ਼ੈਰੀਅਤ ਵਜੋਂ ਮਿਲ ਜਾਵੇ। ਮੈਨੂੰ ਪਿੱਛੇ ਜਿਹੇ ਪਤਾ ਲੱਗਿਆ ਕਿ ਉਹ ਦੋਵੇਂ ਜੀਅ ਵੀ ਇਸ ਸੰਸਾਰ ਤੋਂ ਤੁਰ ਗਏ ਹਨ। ਬਾਈ ਨਛੱਤਰ ਨੇ ਉਹਨਾਂ ਦੀ ਹਸਪਤਾਲ ਵਿੱਚ ਬਹੁਤ ਸਾਂਭ-ਸੰਭਾਲ ਕੀਤੀ, ਪਰ ਉਸ ਦੇ ਹੱਥ ਕੁਝ ਨਹੀਂ ਆਇਆ, ਸਿਰਫ਼ ਬਲਵੰਤ ਦੇ ਗਲ 'ਚੋਂ ਲਾਹੀ ਚੈਨੀ ਏ। ਉਹ ਉੱਥੋਂ ਹੱਥ ਝਾੜ ਕੇ ਰਹਿ ਗਿਆ। ਜਦੋਂ ਪ੍ਰੀਤਮ ਸਿੰਘ ਦੇ ਸਕਿਆਂ ਨੇ ਸਾਰੀ ਜਾਇਦਾਦ ਸਾਂਭ ਲਈ, ਅਮੀਰਾਂ ਦੇ ਸਿਰੋਂ ਚੰਗੀ ਜੂਨ ਗੁਜ਼ਾਰਨ ਦਾ ਉਸਦਾ ਸੁਪਨਾ ਧੂੜ ਵਿੱਚ ਮਿਲ ਗਿਆ। ਬਣੇ ਰਹੋ ਕਹਾਣੀ ਦੇ ਨਾਲ। ਨੈਕਸਟ ਪਾਰਟ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਹਾਣੀ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।